ਸਰ, ਇੱਕ ਮਿੰਟ।
ਮੈਂ ਫੈਮਿਲੀ ਨੂੰ ਮਿਲ ਕੇ ਆਇਆ ਔਰ ਕਿਉਂਕਿ ਅਸੀਂ ਨੇੜੇ ਇੱਕ ਦੂਜੇ ਦੇ ਲਾਗੇ ਰਹਿੰਦੇ ਆ।
DIG ਨੇ ਕਿਉਂ ਮਾਰੀ ਆਪਣੇ ਆਪ ਨੂੰ ਗੋਲੀ, ਸੱਚ ਆਇਆ ਸਾਹਮਣੇ। ਇਹਨਾਂ ਬੰਦਿਆਂ ਦਾ ਸੀ ਦਬਾਅ, ਆਖਰਕਾਰ 11 ਪੰਨਿਆਂ ਦਾ ਸੁਸਾਈਡ ਨੋਟ ਵਿੱਚ ਕੀਤੇ ਹੋਸ਼ ਉਡਾਊ ਖੁਲਾਸੇ। ਆਤਮ ਹੱਤਿਆ ਕਰਨਾ ਇੱਕ ਮਾਨਸਿਕ ਰੋਗ ਹੈ। ਇਹ ਮਾਨਸਿਕ ਰੋਗ ਜੇਕਰ ਪੰਜਾਬ ਪੁਲਿਸ ਦੇ ਸੀਨੀਅਰ ਅਫਸਰ ਰਹੇ ਅਮਰ ਸਿੰਘ ਚਹਿਲ ਨੂੰ ਲੱਗ ਜਾਵੇ ਤਾਂ ਇਹ ਹੋਰ ਵੀ ਖਤਰਨਾਕ ਗੱਲ ਹੈ। ਨਕਲੀ ਪ੍ਰਾਫਿਟ ਦਿਖਾ ਕੇ ਠੱਗੀ ਮਾਰ ਲੈਣਾ ਅਤੇ ਠੱਗਾਂ ਦੇ ਜਾਲ ਵਿੱਚ ਫਸ ਜਾਣਾ ਬਹੁਤ ਗਲਤ ਹੈ, ਪਰ ਜੇ ਅਮਰ ਸਿੰਘ ਚਹਿਲ ਵਰਗੇ ਸੀਨੀਅਰ ਪੁਲਿਸ ਅਫਸਰ ਠੱਗਾਂ ਦੇ ਸ਼ਿਕੰਜੇ ਵਿੱਚ ਫਸ ਜਾਣ ਤਾਂ ਇਸ ਤੋਂ ਵੱਧ ਹੋਰ ਖਤਰਨਾਕ ਕੀ ਹੋਵੇਗਾ। ਠੱਗੀ ਹੋਣ ਤੋਂ ਬਾਅਦ ਠੱਗਾਂ ਨੂੰ ਫੜਨਾ, ਉਹਨਾਂ ਕੋਲੋਂ ਰਿਕਵਰੀ ਕਰਨੀ ਜਾਂ ਰਿਕਵਰੀ ਕਰਵਾਉਣੀ, ਹੋਰ ਲੋਕਾਂ ਨੂੰ ਠੱਗੀ ਤੋਂ ਬਚਾਉਣਾ ਇੱਕ ਪੁਲਿਸ ਅਫਸਰ ਦਾ ਫਰਜ਼ ਹੁੰਦਾ ਹੈ। ਪਰ ਜੇਕਰ ਪੁਲਿਸ ਅਫਸਰ ਹੀ ਠੱਗੀ ਦੇ ਸ਼ਿਕਾਰ ਹੋ ਕੇ ਆਤਮ ਹੱਤਿਆ ਵੱਲ ਵਧਣ ਤਾਂ ਇਹ ਬਹੁਤ ਸ਼ਰਮਨਾਕ ਘਟਨਾ ਹੈ। ਉਮੀਦ ਕਰਦੇ ਹਾਂ ਕਿ ਰਿਟਾਇਰ ਪੁਲਿਸ ਅਫਸਰ ਅਮਰ ਸਿੰਘ ਚਹਿਲ ਨੂੰ ਮੈਡੀਕਲ ਸਾਇੰਸ ਬਚਾ ਲਵੇਗੀ ਅਤੇ ਉਹ ਤੰਦਰੁਸਤ ਹੋ ਕੇ ਇਨਸਾਫ ਲੈਣਗੇ। ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਕਾਂਡ ਮਾਮਲੇ 'ਚ ਨਾਮਜ਼ਦ ਪੁਲਿਸ ਅਮਰ ਸਿੰਘ ਚਹਿਲ ਸਾਬਕਾ DIG ਵੱਲੋਂ ਖੁਦ ਤੇ ਗੋਲੀ ਚਲਾਉਣ ਦੀ ਖਬਰ, ਹਾਲਾਤ ਗੰਭੀਰ। ਸਿੱਖ ਇਤਿਹਾਸ 'ਚ ਇਹ ਆਮ ਸੁਣਨ ਵਿੱਚ ਆਉਂਦਾ ਹੈ ਕਿ ਦੁਨਿਆਵੀ ਅਦਾਲਤਾਂ ਵਿੱਚ ਇਨਸਾਫ ਹੋਵੇ ਨਾ ਹੋਵੇ, ਪਰ ਅਕਾਲ ਪੁਰਖ ਦੀ ਅਦਾਲਤ ਵਿੱਚ ਹਮੇਸ਼ਾ ਇਨਸਾਫ ਹੋਇਆ ਹੈ। ਜਿਨ੍ਹਾਂ ਨੇ ਜਾਪ ਕਰਦੀ ਸਿੱਖ ਸੰਗਤ ਤੇ ਗੋਲੀਆਂ ਚਲਾਈਆਂ, ਅੱਜ ਆਪਣੇ ਆਪ ਨੂੰ ਗੋਲੀਆਂ ਮਾਰ ਰਹੇ ਹਨ। ਸਾਬਕਾ ਆਈਜੀ ਅਮਰ ਸਿੰਘ ਚਹਿਲ ਦੀ ਸ਼ੱਕੀ ਹਾਲਤਾਂ ਵਿੱਚ ਮੌਤ ਹੋ ਗਈ। ਮੁੱਢਲੀ ਚਰਚਾ ਹੈ ਕਿ ਉਸ ਨੇ ਖੁਦ ਨੂੰ ਗੋਲੀ ਮਾਰ ਲਈ ਹੈ। ਸੁਸਾਈਡ ਨੋਟ ਮੁਤਾਬਿਕ 8 ਕਰੋੜ ਦੀ ਠੱਗੀ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਅਮਰ ਸਿੰਘ ਦਾ 12 ਅਕਤੂਬਰ 2015 ਨੂੰ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਵਿੱਚ ਬੇਅਦਬੀ ਦੀ ਘਟਨਾਵਾਂ ਦੇ ਵਿਰੁੱਧ ਵਿੱਚ ਇਕੱਠੇ ਹੋਈ ਸਿੱਖ ਸੰਗਤ ਉੱਤੇ ਜੋ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਇਸ ਦੌਰਾਨ ਕਈ ਜ਼ਖਮੀ ਹੋਏ। ਬਾਅਦ ਵਿੱਚ ਬਹਿਬਲ ਕਲਾਂ ਵਿੱਚ ਦੋ ਸਿੰਘਾਂ ਦੀ ਸ਼ਹੀਦੀ ਵੀ ਹੋਈ। ਉਸ ਸਮੇਂ ਅਮਰ ਸਿੰਘ ਦਾ DIG Firozpur range ਹੋਣ ਕਾਰਨ ਸਿੱਧਾ ਸਬੰਧ ਜੁੜਦਾ ਹੈ। ਉਸ ਸਮੇਂ ਅਮਰ ਸਿੰਘ ਦਾ DIG Firozpur range ਹੋਣ ਕਾਰਨ ਸਿੱਧਾ ਸਬੰਧ ਜੁੜਦਾ ਹੈ। ਉਸ ਸਮੇਂ ਉਹ ਉੱਚ ਅਧਿਕਾਰੀ ਸੀ ਤੇ SIT ਨੇ ਵੀ ਉਸ ਦੀ ਜ਼ਿੰਮੇਵਾਰੀ ਤੈਅ ਕੀਤੀ ਸੀ ਕਿ ਬਕਾਇਦਾ ਚਲਾਨ 'ਚ ਉਸ ਦਾ ਨਾਮ ਵੀ ਸ਼ਾਮਲ ਸੀ। ਸਾਬਕਾ DIG ਅਧਿਕਾਰੀ ਅਮਰ ਸਿੰਘ ਚਹਿਲ ਨੇ ਕਰੀਬ 8 ਕਰੋੜ ਦੀ ਧੋਖਾਧੜੀ ਹੋਣ ਤੇ ਇਨਸਾਫ ਲੈਣ ਲਈ ਖੁਦ ਨੂੰ ਪੇਟ ਵਿੱਚ ਗੋਲੀ ਮਾਰ ਲਈ। ਹੁਣ ਸੋਚਣ ਵਾਲੀ ਗੱਲ ਹੈ ਕਿ ਜੇ ਉਕਤ ਅਧਿਕਾਰੀ ਨੇ ਖੁਦ ਨੂੰ ਮੁਕਾਉਣ ਲਈ ਇਹ ਕਦਮ ਚੁੱਕਿਆ ਹੁੰਦਾ ਤਾਂ ਨਿਸ਼ਾਨਾ ਕੁਝ ਹੋਰ ਹੋਣਾ ਸੀ, ਕਿਉਂਕਿ ਚਹਿਲ ਵੀ ਚੰਗੀ ਤਰ੍ਹਾਂ ਜਾਣਦਾ ਹੋਣਾ ਕਿ ਇਸ ਨਾਲ ਉਸ ਦੀ ਜਾਨ ਨਹੀਂ ਜਾਵੇਗੀ, ਪਰ ਇਸ ਸਮੇਂ ਇਨਸਾਫ ਲੈਣ ਲਈ ਉਸ ਨੂੰ ਘੱਟੋ-ਘੱਟ ਅਜਿਹਾ ਕਦਮ ਤਾਂ ਚੁੱਕਣਾ ਪੈਣਾ, ਨਹੀਂ ਕੁਝ ਨਹੀਂ ਹੋਣਾ। ਯਾਦ ਕਰਵਾ ਦਵਾਂ ਕਿ ਬੇਅਦਬੀ ਗੋਲੀਕਾਂਡ ਵਿੱਚ ਦੋਸ਼ੀ ਥਾਣਾ ਨੰਬਰ 6 ਦੇ ਉਕਤ ਸੇਵਾ ਮੁਕਤ DIG ਅਧਿਕਾਰੀ ਅਮਰ ਸਿੰਘ ਚਹਿਲ। ਹੁਣ ਅੰਦਾਜ਼ਾ ਲਾ ਲਵੋ ਕਿ ਜੇ ਸਰਕਾਰਾਂ ਦੇ ਟੋਲ ਅਤੇ ਸਿਸਟਮ ਦਾ ਹਿੱਸਾ ਰਹੇ ਲੋਕਾਂ ਨੂੰ ਅੱਜ ਦੀ ਘੜੀ ਇਨਸਾਫ ਲੈਣ ਲਈ ਅਜਿਹੇ ਕਦਮ ਚੁੱਕਣੇ ਪੈ ਰਹੇ ਨੇ, ਫਿਰ ਆਮ ਜਨਤਾ ਲਈ ਇਨਸਾਫ ਬੁਰਜ ਖਲੀਫੇ ਤੇ ਅੱਧ ਅਸਮਾਨੇ ਲੱਗੀ ਜਹਾਜ਼ ਬਚਾਓ ਲਾਲ ਬੱਤੀ ਜਿੰਨਾ ਨਹੀਂ, ਬਲਕਿ ਉਸ ਤੋਂ ਵੀ ਦੂਰ ਹੈ। ਬਾਕੀ ਆਖਦੇ ਨੇ ਕਿ ਇਨਸਾਨ ਦੇ ਕਰਮ ਅੱਗੇ ਆਉਂਦੇ ਨੇ। ਕੱਲ੍ਹ ਪਾਠ ਕਰਦੀ ਸੰਗਤ ਉੱਤੇ ਗੋਲੀ ਚਲਾਉਣ ਵਾਲੇ ਅੱਜ ਆਪ ਗੋਲੀਆਂ ਖਾ ਕੇ ਹਸਪਤਾਲ ਦੇ ਬਿਸਤਰ ਤੇ ਪਏ ਨੇ। ਬਾਕੀ ਕਰਮਾਂ ਦਾ ਖੇਡ ਹੈ। ਸਭ ਜ਼ੁਲਮ ਢਾਹ ਕੇ ਕਮਾਏ ਅੱਜ ਆਪਣੇ ਵੀ ਕੰਮ ਨਾ ਆਏ। ਅੱਜ ਇਹ ਕਹਾਵਤ ਵੀ ਢੁੱਕ ਗਈ ਕਿ ਚੱਲੇ ਹੋਏ ਕਾਰਤੂਸ ਤੇ ਸਾਬਕਾ ਪੁਲਿਸ ਅਫਸਰ ਦਾ ਵੀ ਕੋਈ ਮੁੱਲ ਨਹੀਂ। ਦੂਜੀ ਸੋਚਣ ਵਾਲੀ ਗੱਲ ਹੈ ਕਿ ਇਹ ਵੀ ਹੈ ਕਿ ਇੱਕ ਆਈਜੀ ਪੱਧਰ ਦੇ ਰਿਟਾਇਰ ਅਧਿਕਾਰੀ ਕੋਲ 8 ਕਰੋੜ ਆਇਆ ਕਿੱਥੋਂ? ਕਿਤੇ ਇਹ ਵੀ ਦੂਜਾ ਹਰਚਰਨ ਭੁੱਲਰ ਤਾਂ ਨਹੀਂ? ਬੇਸ਼ੱਕ ਇਹਨਾਂ ਕਿਹਾ 7 ਕਰੋੜ 50 ਲੱਖ ਰਿਸ਼ਤੇਦਾਰਾਂ ਦੇ ਸੀ, ਪਰ ਰਿਸ਼ਤੇਦਾਰ ਅੱਜ ਕੱਲ੍ਹ ਵੱਢੇ ਤੇ ਲੂਣ ਨਹੀਂ ਪਾਉਂਦੇ। ਕੀ ਖਿਆਲ ਹੈ ਤੁਹਾਡਾ? 8 ਕਰੋੜ ਰੁਪਏ ਦੀ ਧੋਖਾਧੜੀ, DIGP ਦਾ ਨਾਮ, ਸੇਵਾ ਮੁਕਤ ਆਈਜੀ ਨੇ 12 ਪੰਨਿਆਂ ਦੇ ਨੋਟ ਵਿੱਚ ਕੀ ਲਿਖਿਆ? ਪੰਜਾਬ ਕੇ ਸਾਬਕਾ IPS ਅਧਿਕਾਰੀ ਅਮਰ ਸਿੰਘ ਚਹਿਲ ਨੇ ਸੋਮਵਾਰ ਨੂੰ ਪਟਿਆਲਾ ਸਥਿਤ ਆਪਣੇ ਘਰ ਵਿੱਚ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਉਹ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਉਹਨਾਂ ਨੂੰ ਤੁਰੰਤ ਸ਼ਹਿਰ ਦੇ ਪਾਰਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਨਾਜ਼ੁਕ ਹਨ। ਪੁਲਿਸ ਨੂੰ ਮੌਕੇ ਤੇ 12 ਪੰਨਿਆਂ ਦਾ ਇੱਕ ਸੁਸਾਈਡ ਨੋਟ ਮਿਲਿਆ ਹੈ, ਜਿਸ ਵਿੱਚ ਇੱਕ ਵੱਡਾ ਆਨਲਾਈਨ ਘੁਟਾਲੇ ਦਾ ਸ਼ਿਕਾਰ ਹੋਣ ਤੋਂ ਬਾਅਦ ਚਹਿਲ ਦੀ ਨਿਰਾਸ਼ਾ ਅਤੇ ਅਪਮਾਨ ਦਾ ਵਰਣਨ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੂੰ ਸੰਬੋਧਿਤ ਕੀਤੇ ਗਏ ਸੁਸਾਈਡ ਨੋਟ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਨਾਲ 8.10 ਕਰੋੜ ਰੁਪਏ ਦੀ ਧੋਖਾਧੜੀ ਕੀਤੀ ਗਈ ਸੀ, ਜਿਸ ਕਾਰਨ ਉਹ ਡੂੰਘੇ ਡਿਪਰੈਸ਼ਨ ਵਿੱਚ ਚਲੇ ਗਏ ਸਨ। ਨੋਟ ਵਿੱਚ ਸਾਬਕਾ ਅਧਿਕਾਰੀ ਨੇ ਕਥਿਤ ਤੌਰ ਤੇ ਇੰਨੀ ਵੱਡੀ ਰਕਮ ਵਸੂਲ ਨਾ ਕਰਨ ਤੇ ਅਫਸੋਸ ਪ੍ਰਗਟ ਕੀਤਾ। ਉਸਨੇ ਦਾਅਵਾ ਕੀਤਾ ਕਿ ਇਹ ਸਾਈਬਰ ਅਪਰਾਧੀਆਂ ਨੇ ਨਿਵੇਸ਼ ਤੇ ਉੱਚ ਰਿਟਰਨ ਦਾ ਵਾਅਦਾ ਕਰਕੇ ਉਸ ਨਾਲ ਪੈਸੇ ਠੱਗੇ ਸਨ। ਅਮਰ ਸਿੰਘ ਚਹਿਲ 2015 ਵਿੱਚ ਫਰੀਦਕੋਟ ਵਿੱਚ ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀ ਕਾਂਡ ਦੀਆਂ ਘਟਨਾਵਾਂ ਦਾ ਦੋਸ਼ੀ ਹੈ, ਜਿਸ ਦੇ ਨਤੀਜੇ ਵਜੋਂ ਦੋ ਲੋਕਾਂ ਦੀ ਮੌਤ ਹੋ ਗਈ ਸੀ। 24 ਫਰਵਰੀ 2023 ਨੂੰ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਨੇ ਫਰੀਦਕੋਟ ਦੀ ਅਦਾਲਤ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਚਹਿਲ ਸਮੇਤ ਕਈ ਪੁਲਿਸ ਅਧਿਕਾਰੀਆਂ ਵਿਰੁੱਧ ਚਾਰਜ ਸ਼ੀਟ ਦਾਇਰ ਕੀਤੀ ਸੀ। SIT ਦੀ ਅਗਵਾਈ ਉਸ ਸਮੇਂ ਦੇ ADGP LK Yadav ਕਰ ਰਹੇ ਸਨ। ਪਟਿਆਲਾ ਸਿਟੀ ਦੇ SP Palwinder Singh ਚੀਮੇ ਨੇ ਘਟਨਾ ਦਾ ਵੇਰਵਾ ਦਿੰਦਿਆਂ ਹੋਇਆਂ ਕਿਹਾ, ਸਾਨੂੰ ਸੇਵਾ ਮੁਕਤ ਆਈਜੀ ਅਮਰ ਸਿੰਘ ਚਹਿਲ ਦੇ ਦੋਸਤਾਂ ਤੋਂ ਸੂਚਨਾ ਮਿਲੀ ਕਿ ਉਸਨੇ ਖੁਦਕੁਸ਼ੀ ਦੀ ਧਮਕੀ ਵਾਲੇ ਇੱਕ ਨੋਟ ਸਾਂਝਾ ਕੀਤਾ ਹੈ। ਸੂਚਨਾ ਮਿਲਣ ਤੇ SHO, DSP ਅਤੇ ਮੈਂ ਉਸ ਦੇ ਘਰ ਪਹੁੰਚੇ ਅਤੇ ਉਸ ਨੂੰ ਜ਼ਖਮੀ ਪਿਆ ਦੇਖਿਆ। ਅਸੀਂ ਉਸ ਨੂੰ ਤੁਰੰਤ ਹਸਪਤਾਲ ਲੈ ਗਏ। ਅਸੀਂ ਘਟਨਾ ਵਾਲੀ ਥਾਂ ਤੋਂ ਮਿਲਿਆ ਨੋਟ ਬਰਾਮਦ ਕਰ ਲਿਆ ਹੈ। ਉਹ ਗੰਭੀਰ ਹਾਲਾਤ ਵਿੱਚ ਹੈ ਅਤੇ ਉਸ ਦਾ ਇਲਾਜ ਅਤੇ ਟੈਸਟ ਚੱਲ ਰਹੇ ਹਨ। ਅਸੀਂ ਮਾਮਲੇ ਦੇ ਸਾਰੇ ਪਹਿਲੂਆਂ ਦੀ ਜਾਂਚ ਕਰ ਰਹੇ ਹਾਂ। ਇਸ ਸਮੇਂ ਸਾਡੀ ਤਰਜੀਹ ਉਸ ਦੀ ਜਾਨ ਬਚਾਉਣਾ ਹੈ। ਅਸੀਂ ਉਸ ਦੇ ਪਰਿਵਾਰ ਦੇ ਨਾਲ ਹਾਂ ਅਤੇ ਹਰ ਸੰਭਵ ਸਹਾਇਤਾ ਪ੍ਰਦਾਨ ਕਰ ਰਹੇ ਹਾਂ। ਸੁਸਾਈਡ ਨੋਟ ਦੇ ਆਧਾਰ ਤੇ ਇਹ ਸਹੀ FIR ਦਰਜ ਕੀਤੀ ਜਾਵੇਗੀ ਅਤੇ ਜਾਂਚ ਕੀਤੀ ਜਾਵੇਗੀ। ਇੱਕ ਸੀਟੀ ਸਕੈਨ ਉਸ ਦੀਆਂ ਸੱਟਾਂ ਦੀ ਗੰਭੀਰਤਾ ਦਾ ਪਤਾ ਲਗਾਏਗਾ, ਜੋ ਅੱਗੇ ਦੀ ਕਾਰਵਾਈ ਨਿਰਧਾਰਤ ਕਰਨ ਵਿੱਚ ਮਦਦ ਕਰੇਗਾ। IPS ਅਧਿਕਾਰੀ ਅਮਰ ਸਿੰਘ ਚਹਿਲ ਆਈਜੀ ਵਜੋਂ ਸੇਵਾ ਮੁਕਤ ਹੋਣ ਤੋਂ ਬਾਅਦ ਪਟਿਆਲੇ ਵਿੱਚ ਰਹਿ ਰਹੇ ਸਨ। ਪਟਿਆਲੇ ਦੇ SSP Varun Sharma ਨੇ ਕਿਹਾ ਕਿ ਗੋਲੀਬਾਰੀ ਦੀ ਸੂਚਨਾ ਮਿਲਣ ਤੇ ਪੁਲਿਸ ਟੀਮਾਂ ਤੁਰੰਤ ਅਮਰ ਸਿੰਘ ਚਹਿਲ ਦੇ ਘਰ ਪਹੁੰਚੀ ਅਤੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਡਿਜੀਟਲ ਧੋਖਾਧੜੀ ਵਿੱਚ ਅਮਰ ਸਿੰਘ ਚਹਿਲ ਦੀ ਸ਼ਮੂਲੀਅਤ ਨੇ ਸਾਈਬਰ ਅਪਰਾਧ ਬਾਰੇ ਨਵੀਆਂ ਚਿੰਤਾਵਾਂ ਪੈਦਾ ਕਰ ਦਿੱਤੀਆਂ ਹਨ, ਜੋ ਹੁਣ ਸਾਬਕਾ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਹੀਆਂ ਹੈ ਅਤੇ ਇਹ ਉਜਾਗਰ ਕਰਦਾ ਹੈ ਕਿ ਉੱਚ ਪ੍ਰੋਫਾਈਲ ਵਿਅਕਤੀਆਂ ਦੀ ਆਨਲਾਈਨ ਧੋਖਾਧੜੀ ਲਈ ਕਿੰਨਾ ਕਮਜ਼ੋਰ ਹਨ। ਸੋ ਦੋਸਤੋ, ਜੇਕਰ ਜਨਤਾ ਦੀ ਹਿਫਾਜ਼ਤ ਕਰਨ ਵਾਲੇ ਹੀ ਇਦਾਂ ਧੋਖਾਧੜੀਆਂ ਦਾ ਸ਼ਿਕਾਰ ਹੋਣਗੇ ਤਾਂ ਫਿਰ ਆਮ ਜਨਤਾ ਦਾ ਕੀ ਹੋਵੇਗਾ? ਆਮ ਜਨਤਾ ਤਾਂ ਕੁਝ ਵੀ ਨਹੀਂ ਕਰ ਸਕੇਗੀ। ਜੇਕਰ ਇੱਕ ਐਡਾ ਵੱਡਾ ਪੁਲਿਸ ਅਫਸਰ ਡਿਜੀਟਲ ਧੋਖਾਧੜੀ ਦਾ ਸ਼ਿਕਾਰ ਹੋ ਸਕਦਾ ਹੈ ਤਾਂ ਆਮ ਲੋਕਾਂ ਦਾ ਕੀ ਬਣੇਗਾ? ਇਹ ਇੱਕ ਸੋਚਣ ਤੇ ਸਮਝਣ ਵਾਲੀ ਗੱਲ ਹੈ। ਸੋ ਬਾਕੀ ਤੁਹਾਡਾ ਆਈਜੀ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।